ਸਤਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਚਾਰ ਵਰਣ ਚੌਹਾ ਕੇ ਮਰਦਨ, ਖਟ ਦਰਸ਼ਨ ਕਰ ਤਲੀਰੇ। ਸੁੰਦਰ ਸੁਰ ਸੁਘਰ ਸਰੂਪ ਸਿਆਣੇ, ਪੰਚੋਂ ਹੀ ਮੋਹਿ ਛਲੀ ਰੇ। ਜਿਨ ਮਿਲ ਮਾਰੇ ਪੰਚ ਸੂਰਬੀਰ, ਸੋ ਕੌਣ ਬਲੀ ਰੇ। ਜਿਨ ਪੰਚ ਮਾਰ ਬਿਦਾਰ ਗੁਦਾਰੀ, ਸੋ ਪੂਰਾ ਇਹ ਕਲੀ ਰੇ। ਰਹਾਉ। ਵੱਡੀ ਕੌਮ ਵਸ ਭਾਗਹਿ ਨਾਹੀ, ਮਹਕਮ ਫੌਜ ਹਠਲੀ ਰੇ। ਕਹੋ ਨਾਨਕ ਤਿਨ ਜਨ ਨਿਰਦਲਿਆ, ਸਾਧ ਸੰਗਤ ਕੈ ਝੱਲੀ ਰੇ। ਵੱਡੀ ਕੌਮ ਵਸ ਭਾਗੈ ਨਾਹੀ, ਮਹਕਮ ਫੌਜ ਹਠਲੀ ਰੇ। ਕਹੋ ਨਾਨਕ ਤਿਨ ਜਨ ਨਿਰਦਲਿਆ, ਸਾਧ ਸੰਗਤ ਕੈ ਝੱਲੀ ਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਹੀਂ ਕਿਛ ਹੋ ਨਹੀਂ, ਕਿਛ ਆਹੇ ਨ ਮੋਰਾ। ਅਵਸਰ ਲੱਜਾ ਰਾਖ ਲਿਓ ਸਤਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਣ ਦਾਸ ਕਹਿ ਜਨ ਨਾਨਕ, ਜੇਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਰਹਿਮਤ ਕੀਤੀ ਹੈ। ਆਸਾ ਮਹੱਲਾ ਪੰਜਵਾਂ ਆਸਾ ਰਾਗ ਹੈ। ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ, ਜੋ ਕਿ ਗਿਆਰ੍ਹਵੇਂ ਘਰ ਦਾ ਲ- ਤੀਜਾ ਸ਼ਬਦ ਤੇ ਲੜੀਵਾਰ ਦਾ ਆਸਾ ਰਾਗ ਦਾ ਇੱਕ ਸੌ ਬੱਤੀ ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਚਾਰ ਸੌ ਚਾਰ ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਜਿਨ ਮਿਲ ਮਾਰੇ ਪੰਚ ਸੂਰਬੀਰ, ਐਸੋ ਕੌਣ ਬਲੀ ਰੇ। ਕਹਿੰਦੇ ਐਸਾ ਕਿਹੜਾ ਬਲੀ ਸੂਰਮਾ ਹੈ, ਯੋਧਾ ਹੈ, ਜਿਹਨੇ ਪੰਜ ਸੂਰਬੀਰ, ਜਿਹੜੇ ਸਤਿਗੁਰੂ ਕਹਿੰਦੇ ਨੇ ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਅਹੰਕਾਰ ਹੈ। ਇਹ ਪੰਜ ਚੋਰ ਨੇ। ਕਿਹੜਾ ਐਸਾ ਬਲੀ ਹੈ, ਕਿਹੜਾ ਐਸਾ ਯੋਧਾ ਹੈ ਜਿਹਨੇ ਪੰਜੇ ਚੋਰ ਵਸ ਕਰ ਲਏ ਨੇ, ਪੰਜੇ ਚੋਰ ਮਾਰ ਮੁਕਾਏ ਨੇ? ਐਸਾ ਕਿਹੜਾ ਬਲੀ ਹੈ, ਕਿਹੜਾ ਸੂਰਮਾ ਹੈ ਜਿਹਨੇ ਪੰਜਾਂ ਨੂੰ ਵਸ ਕੀਤਾ ਹੈ? ਇਸੇ ਤਰ੍ਹਾਂ ਕੋਈ ਬਾਜ਼ਾਰ ਵਿੱਚ ਬਿੱਛੂ ਵੇਚ ਰਿਹਾ ਸੀ, ਇੱਕ ਛੋਟਾ ਸੀ, ਇੱਕ ਵੱਡਾ ਸੀ। ਜੇ ਕਿਸੇ ਨੇ ਉਸ ਸਮੇਂ ਪੁੱਛਿਆ, ਭਾਈ ਇਹ ਬਿੱਛੂ ਦਾ ਕੀ ਰੇਟ ਹੈ, ਛੋਟੇ ਦਾ ਤੇ ਵੱਡੇ ਦਾ? ਉਹਨੇ ਕਹਿਣਾ ਕੀਤਾ, ਭਾਈ ਇਹ ਇੱਕ ਛੋਟੇ ਦਾ ਤੇ ਵੱਡੇ ਦਾ ਦੋਨਾਂ ਦਾ ਇੱਕ ਰੁਪਈਆ ਮੁੱਲ ਹੈ, ਭਾਵ ਇੱਕੋ ਹੀ ਮੁੱਲ ਹੈ। ਉਹ ਕਹਿੰਦੇ ਵੀ ਇਹ ਛੋਟੇ ਦਾ ਤੇ ਵੱਡੇ ਦਾ ਮੁੱਲ ਤਾਂ ਅਲੱਗੋ ਅਲੱਗ ਹੋਣਾ ਚਾਹੀਦਾ। ਵੇਚਣ ਵਾਲਾ ਕਹਿੰਦਾ, ਭਾਈ ਮੁੱਲ ਇੱਕ ਹੈ, ਕਿਉਂਕਿ ਇਹਨਾਂ ਦਾ ਡੰਗ ਇੱਕ ਹੈ, ਫਿਤਰਤ ਇੱਕ ਹੈ, ਸੁਰਤੀ ਬਿਰਤੀ ਇੱਕ ਹੈ। ਇਸ ਲਈ ਸਤਿਗੁਰੂ ਕਹਿੰਦੇ ਨੇ ਇਹ ਇੱਕ ਬਿੱਛੂ ਨਹੀਂ, ਪੰਜ ਬਿੱਛੂ ਨੇ, ਇਹਨਾਂ ਦਾ ਡੰਗ ਵੀ ਇੱਕੋ ਹੈ, ਫਿਤਰਤ ਵੀ ਇੱਕੋ ਹੈ। ਜਿਹੜਾ ਵੀ ਜਿਹਦੇ ਵੀ ਕਾਬੂ ਆਇਆ, ਇਹਨੇ ਮਨ ਨੂੰ ਢਾਹ ਲੈਣਾ, ਜਿੱਤਣ ਨਹੀਂ ਦੇਣਾ। ਇਹ ਪੰਜ ਚੋਰ ਨੇ, ਪੰਜ ਸੂਰਵੀਰ ਯੋਧੇ ਨੇ। ਕਹਿੰਦੇ ਐਸਾ ਕਿਹੜਾ ਹੈ? ਤਾਂ ਤਾਂ ਸਤਿਗੁਰਾਂ ਨੇ ਕਿਹਾ ਮਨ ਜੀਤਾ ਜਗ ਸਾਰੀ, ਮਨ ਜੀਤੈ ਜਗ ਜੀਤ, ਕਹਿੰਦੇ ਦੁਨੀਆ ਨਾ ਜਿੱਤ ਮਨ ਜਿੱਤ ਲੈ। ਕਲਯੁਗ ਵਿੱਚ ਮਨ ਜਿੱਤਣਾ ਸਭ ਤੋਂ ਔਖਾ ਹੈ। ਪਰਮਾਤਮਾ ਪਾਣਾ ਔਖਾ ਨਹੀਂ, ਮਨ ਜਿੱਤਣਾ ਔਖਾ ਹੈ। ਕਿਉਂਕਿ ਜਿਹਨੇ ਮਨ ਜਿੱਤ ਲਿਆ, ਮਨ ਨਿਸ਼ਕਪਟ ਹੋ ਗਿਆ, ਨਿਸ਼ਕਾਮ ਹੋ ਗਿਆ, ਤੇ ਪਰਮਾਤਮਾ ਹਿਰਦੇ 'ਚ ਵਸ ਜਾਏਗਾ ਸਹਿਜ ਸੁਭਾਅ। ਪਰ ਮਨ ਕਲਯੁਗ ਦੀਆਂ ਛੱਲਾਂ ਤੋਂ ਬਚਣਾ ਬਹੁਤ ਔਖਾ ਹੈ, ਬਹੁਤ ਹੀ ਔਖਾ। ਜਿਹਨੂੰ ਸਤਿਗੁਰੂ ਕਹਿੰਦੇ ਨੇ ਖੰਨਿਓ ਤਿੱਖੀ ਵਾਲੋ ਨਿੱਕੀ ਇਹ ਮਾਰੇ ਜਾਣਾ, ਐਡਾ ਔਖਾ ਰਾਹ ਹੈ। ਤੇ ਸਤਿਗੁਰੂ ਕਹਿੰਦੇ ਨੇ ਐਸਾ ਕਿਹੜਾ ਹੈ ਜਿਹਨੇ ਪੰਜ ਸੂਰਮੇ ਮਾਰੇ ਨੇ? ਐਸਾ ਕੌਣ ਬਲੀ ਰੇ, ਕਿਹੜਾ ਪਰਾਕਰਮੀ ਯੋਧਾ ਆਇਆ ਇਸ ਸੰਸਾਰ ਵਿੱਚ ਜਿਹਨੇ ਪੰਜੋ ਵਸ ਕੀਤੇ ਨੇ? ਜਿਹਨੇ ਪੰਜ ਮਾਰ ਬੀਦਾਰ ਗੁਦਾਰੇ, ਐਸੋ ਸੋ ਪੂਰਾ ਏਕਲੀ ਰੇ। ਕਹਿੰਦੇ ਭਾਈ ਜਿਹਨੇ ਇਹ ਪੰਜ ਚੋਰ ਮਾਰ ਕੇ, ਜਿਹਨੇ ਪੰਜਾਂ ਚੋਰਾਂ ਨੂੰ, ਕਮਾਟਿਕ ਚੋਰਾਂ ਨੂੰ ਸਾਵਧਾਨ ਹੋ ਕੇ ਆਪਣੇ ਮਨ ਵਿੱਚੋਂ ਗੁਦਾਰੇ ਬਾਹਰ ਕੱਢ ਦਿੱਤਾ, ਭਾਵ ਇਹਨਾਂ ਨੂੰ ਵਸ ਕਰ ਲਿਆ, ਤੇ ਸਤਿਗੁਰੂ ਕਹਿੰਦੇ ਨੇ ਸੋ ਪੂਰਾ ਹੀ ਕਲੀ ਰੇ। ਤੇ ਇੰਜ ਸਮਝੋ ਕਲਯੁਗ ਦੇ ਸਮੇਂ ਦੇ ਵਿੱਚ ਉਹ ਪੂਰਨ ਪੁਰਖ ਹੈ, ਕਿਉਂਕਿ ਉਹਦੇ ਤੇ ਪੰਜਾਂ ਚੋਰਾਂ ਦੇ ਜ਼ੋਰ ਨਹੀਂ ਚੱਲਿਆ। ਸਭ ਤੋਂ ਵੱਡਾ ਸੂਰਮਾ ਹੀ ਉਹ ਹੈ। ਤਾਂ ਹੀ ਤਾਂ ਸਤਿਗੁਰੂ ਕਹਿੰਦੇ ਨੇ, ਸਤਿਗੁਰੂ ਕਹਿੰਦੇ ਨੇ ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡ ਭਾਗਾ, ਮੈਲਾ ਕਿਤੇ ਨਾ ਹੋਵੇ ਨਾ ਲਾਗੇ ਧਾਗਾ। ਬੜਾ ਵੱਡਾ ਰੰਗ ਹੈ, ਪਰ ਇਹ ਉਹਨੂੰ ਹੀ ਲੱਗਦਾ ਜਿਹਨੇ ਪੰਜ ਚੋਰ ਵਸ ਕੀਤੇ ਨੇ। ਕਹਿੰਦੇ ਦੱਸੋ ਇਹ ਕਿਹੜਾ? ਕਹਿੰਦੇ ਹਨ ਬਥੇਰੇ ਨੇ, ਪਰ ਕਹਿੰਦੇ ਭਾਈ ਜਿਹਨੇ ਪੰਜ ਮਾਰੇ ਉਹ ਇਸ ਮਨੁੱਖ ਜਾਮੇ ਵਿੱਚ ਰਹਿੰਦਿਆਂ ਹੋਇਆਂ ਪੂਰਨ ਸੰਤ, ਪੂਰਨ ਬ੍ਰਹਮ ਗਿਆਨੀ ਬਣ ਗਿਆ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਆਸਾ ਮਹੱਲਾ ਪੰਜਵਾਂ, ਕਿਉਂਕਿ ਖੇਡ ਹੀ ਪੰਜਾਂ ਨੂੰ ਜਿੱਤਣ ਦੀ ਹੈ, ਇਹ ਖੇਡ ਹੀ ਮਨ ਮੜੂਏ ਨੂੰ ਜਿੱਤਣ ਦੀ ਹੈ ਕਲਯੁਗ ਵਿੱਚ। ਤਾਂ ਤਾਂ ਸੰਤ ਮਸਕੀਨ ਜੀ ਪੰਥ ਰਤਨ ਕਹਿੰਦੇ ਹੁੰਦੇ ਸਨ, ਕਹਿੰਦੇ ਕਲਯੁਗ ਦੇ ਵਿੱਚ ਨਿਰੰਕਾਰ ਪਾਉਣਾ ਬਹੁਤ ਸੌਖਾ ਹੈ, ਪਰ ਨਿਰੰਕਾਰ ਬਿਠਾਣਾ ਬਹੁਤ ਔਖਾ ਹੈ। ਬਿਠਾਉਣ ਦਾ ਮਤਲਬ ਪਹਿਲਾਂ ਘਰ 'ਚ ਮਹਿਮਾਨ ਆਵੇ ਤੇ ਸਫਾਈ ਕਰਨੀ ਜ਼ਰੂਰੀ ਹੈ। ਇਸੇ ਤਰ੍ਹਾਂ ਕਹਿੰਦੇ ਪੰਜ ਚੋਰਾਂ ਨੂੰ ਬਾਹਰ ਕੱਢਣਾ ਜ਼ਰੂਰੀ, ਵਸ ਕਰਨਾ ਜ਼ਰੂਰੀ, ਮਿੱਤਰ ਬਣਾਉਣਾ ਜ਼ਰੂਰੀ ਹੈ। ਜਦੋਂ ਇਹ ਮਿੱਤਰ ਬਣ ਜਾਣਗੇ ਤੇ ਨਿਰੰਕਾਰ ਵਸ ਜਾਏਗਾ, ਹਿਰਦੇ ਵਿੱਚ ਬੈਠ ਜਾਏਗਾ, ਨਿਵਾਸ ਹੋ ਜਾਏਗਾ। ਹਰਮੰਦਰ ਇਹ ਸਰੀਰ ਹੈ, ਤਾਂ ਹੀ ਤਾਂ ਕਿਹਾ। ਪਰ ਇਹਦੇ ਵਿੱਚ ਅਸੀਂ ਗੰਦ ਪਿਲ ਬੜਾ ਪਾਈ ਬੈਠੇ ਹਾਂ, ਨਿੰਦਿਆ ਚੁਗਲੀ ਈਰਖਾ ਦਵੈਸ ਬੇਈਮਾਨੀ ਚੋਰੀ ਠੱਗੀ ਯਾਰੀ ਦਾ। ਤੇ ਸਤਿਗੁਰੂ ਕਹਿੰਦੇ ਨੇ, ਕਹਿੰਦੇ ਚਾਰ ਵਰਨ ਚੌਹਾ ਕੇ ਮਰਦਨ ਖਟ ਦਰਸ਼ਨ ਕਰ ਤਲੀ ਰੇ। ਕਹਿੰਦੇ ਇਹਦੇ ਵਿੱਚ ਸਭ ਤੋਂ ਵੱਡੀ ਗੰਦਗੀ ਕੀ ਹੈ? ਚਾਰ ਵਰਨ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੋ ਵਰਨਾ ਕੋਚ ਸਾਂਝਾ। ਕਹਿੰਦੇ ਪਹਿਲਾਂ ਤਾਂ ਇਹ ਚਾਰ ਵਰਨ ਬਣੇ ਨੇ, ਖੱਤਰੀ ਬ੍ਰਾਹਮਣ ਸੂਦ ਵੈਸ ਰੂਪੀ ਚੌਹਾ ਕੇ ਮਰਦਨ, ਤੇ ਚਾਰਾਂ ਦੇ ਚਾਰ ਆਸ਼ਰਮ ਨੇ, ਬ੍ਰਹਮਚਾਰੀ, ਗ੍ਰਸਤੀ, ਬਾਣਪ੍ਰਸਤ ਤੇ ਸੰਨਿਆਸੀ। ਜਿਵੇਂ ਖੱਤਰੀ ਦਾ ਕੰਮ ਬ੍ਰਹਮਚਾਰੀ, ਵੈਸ ਗ੍ਰਸਤੀ ਹੈ, ਸ਼ੂਦਰ ਬਣਾ ਬਾਣਪ੍ਰਸਤ ਹੈ ਤੇ ਬ੍ਰਾਹਮਣ, ਮਾਫ ਕਰਨਾ, ਬ੍ਰਾਹਮਣ ਬ੍ਰਹਮਚਾਰੀ, ਖੱਤਰੀ ਗ੍ਰਸਤੀ ਹੈ, ਵੈਸ਼ ਬਾਣਪ੍ਰਸਤ ਹੈ ਤੇ ਸ਼ੂਦਰ ਜਿਹੜਾ ਹੈ ਉਹ ਸੰਨਿਆਸੀ। ਇਸ ਤਰ੍ਹਾਂ ਹੀ ਚਾਰ ਵਰਣ ਨੇ, ਚਾਰ ਇਹਨਾਂ ਦੀਆਂ ਜਾਤਾਂ ਬਣਾਈਆਂ ਨੇ, ਚਾਰ ਕਰਮ ਬਣਾਏ ਨੇ। ਕਹਿੰਦੇ ਖੱਟ ਦਰਸ਼ਨ ਕਰ ਤਲੀਏ, ਤੇ ਛੇ ਸ਼ਾਸਤਰਾਂ ਨੂੰ ਪੜ੍ਹਨ ਵਾਲਾ ਜਿਵੇਂ ਜੋਗੀ, ਸੰਨਿਆਸ, ਜੰਗਮ, ਤ੍ਰੇਵੜੇ, ਸੰਨਿਆਸੀ, ਦਰਵੇਸ਼, ਇਹ ਆਪਣੇ ਕਾਮਾਦਿਕ ਇਹਨਾਂ ਨੇ ਵੀ ਆਪਣੇ ਕਾਮਾਦਿਕ ਨੇ ਆਪਣੇ ਹੱਥਾਂ ਦੀ ਤਲੀ ਉੱਪਰ ਇਹਨਾਂ ਨੂੰ ਵਸ ਕੀਤਾ। ਅਰਥਾਤ ਇਹ ਪੰਜ ਚੋਰ ਜਿਹਨੇ ਵਸ ਇਹਨਾਂ ਚੋਂ ਕਰ ਲਏ, ਚਾਹੇ ਉਹ ਚਾਰ ਕੁਲਾਂ ਚ ਆਉਂਦਾ, ਚੌਦਾਂ ਚੌਹਾਂ 'ਚ ਹੀ ਆਉਂਦਾ, ਚਾਹੇ ਉਹ ਛੇ ਸ਼ਾਸਤਰਾਂ ਦਾ ਗਿਆਤਾ ਹੈ, ਪਰ ਜਿਹਨੇ ਪੰਜੇ ਚੋਰ ਵਸ ਕਰ ਲਏ ਨੇ, ਅਸਲ ਵਿੱਚ ਪ੍ਰਵਾਨ ਉਹ ਹੈ। ਸੁੰਦਰ ਸੁਰ ਸਰੂਪ ਸਿਆਣੇ ਪੰਚੋ ਹੀ ਮੋਹਿ ਛਲੀਰੇ। ਕਹਿੰਦੇ ਦੇਖੋ ਕੈਸਾ ਇਹ ਸਿਆਣਾ ਹੈ। ਕਹਿੰਦੇ ਭਾਈ ਇੱਥੇ ਵੱਡੇ ਵੱਡੇ ਆਏ, ਜਿਹਨੂੰ ਸਤਿਗੁਰੂ ਨੇ ਕਿਹਾ ਅਤ ਸੁੰਦਰ ਕੁਲੀਨ ਚਤੁਰ ਮੁਖ ਗਿਆਨੀ ਧਨਵੰਤ, ਸੋਹਣੇ ਰੂਪ ਵਾਲੇ, ਸੁਹੱਪਣ ਵਾਲੇ, ਸਿਆਣਪ ਵਾਲੇ, ਗਿਆਨੀ ਧਿਆਨੀ, ਯੋਧੇ ਪਰਾਕਰਮੀ, ਆਪਣੇ ਆਪ ਨੂੰ ਕਹਾਉਣ ਵਾਲੇ ਵੀ ਆਏ। ਪਰ ਨਾਮ ਤੋਂ ਬਿਨਾਂ ਸਤਿਗੁਰੂ ਕਹਿੰਦੇ ਨੇ ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਜੇ ਨਾਮ ਨਹੀਂ ਯਾਦ ਫਿਰ ਕਹਿੰਦੇ ਕਹਿੰਦੇ ਉਹਦੇ ਵਰਗਾ ਮਰਿਆ ਹੀ ਬੰਦਾ ਕੋਈ ਨਹੀਂ, ਇਨਸਾਨ ਕੋਈ ਨਹੀਂ। ਤੇ ਸਤਿਗੁਰੂ ਕਹਿੰਦੇ ਨੇ ਸੁੰਦਰ ਸਰੂਪ ਸਰੂਪ ਸੁਘੜ ਸਰੂਪ ਸਿਆਣੇ, ਸੁੰਦਰ ਰੂਪ ਵਾਲੇ, ਸੁਘੜ ਸੁਲਝੇ ਹੋਏ ਸਰੂਪ ਸਿਆਣੇ, ਸੁਹੱਪਣ ਵਾਲੇ, ਸਿਆਣੇ ਆਪਣੇ ਆਪ ਨੂੰ ਵਿਦਵਾਨ ਕਹਾਉਣ ਵਾਲੇ, ਪੰਚੋ ਹੀ ਇਹ ਮੋਹ ਛਲੀ ਰੇ। ਕਹਿੰਦੇ ਪੰਜਾਂ ਨੂੰ ਇਸ ਦੇ ਮੋਹ ਨੇ, ਪੰਜਾਂ ਚੋਰਾਂ ਦੇ ਮੋਹ ਨੇ ਛਲ ਲਿਆ। ਕੋਈ ਕਾਮ ਦੇ ਵਸ, ਕੋਈ ਕ੍ਰੋਧ ਦੇ ਵਸ, ਕੋਈ ਲੋਭ ਦੇ ਵਸ, ਕੋਈ ਮੋਹ ਦੇ ਵਸ, ਕੋਈ ਹੰਕਾਰ ਵਸ। ਜਿਹਨੂੰ ਸਤਿਗੁਰੂ ਦੀ ਬਾਣੀ ਨੇ ਪਾਵਨ ਕਿਹਾ ਹੈ, ਪੜਿਆ ਮੂਰਖ ਆਖੀਐ ਜਿਸ ਲਬ ਲੋਭ ਅਹੰਕਾਰਾ। ਕਹਿੰਦੇ ਸਭ ਤੋਂ ਵੱਡਾ ਹੀ ਮੂਰਖ ਉਹ ਹੈ ਜਿਹਨੇ ਲਬ ਲਾਲਚ ਕੀਤਾ, ਲੋਭ ਕੀਤਾ, ਹੰਕਾਰ ਕਰ ਲਿਆ, ਸਭ ਤੋਂ ਵੱਡਾ ਹੀ ਮੂਰਖ ਉਹ ਹੈ। ਚਾਹੇ ਉਹ ਪੜ੍ਹਿਆ ਕਿੰਨਾ ਵੀ ਕਿਉਂ ਨਹੀਂ ਹੈ, ਪਰ ਗੁਰੂ ਦੀ ਡਿਕਸ਼ਨਰੀ ਦੇ ਮੁਤਾਬਕ ਉਹ ਸਭ ਤੋਂ ਵੱਡਾ ਮੂਰਖ ਹੈ, ਕਿਉਂਕਿ ਉਹਨੇ ਮਾਣ ਕਰ ਲਿਆ ਪੜ੍ਹੇ ਦਾ, ਹੰਕਾਰ ਕਰ ਲਿਆ, ਲੋਭ ਕਰ ਲਿਆ, ਲਾਲਚ ਕਰ ਲਿਆ। ਕਹਿੰਦੇ ਸਤਿਗੁਰੂ ਕਹਿੰਦੇ ਨੇ ਇੱਥੇ ਵੀ ਭੁਲੇਖਾ ਦੂਰ ਕਰਦੇ ਨੇ। ਕਹਿੰਦੇ ਅੱਤ ਦੇ ਸੁੰਦਰ ਸੁਲਝੇ ਹੋਏ ਸਿਆਣੇ ਚੰਗੇ ਸਰੂਪ ਵਾਲੇ ਤੇ ਸਿਆਣੇ ਬਿਆਣੇ ਵੀ ਇਸ ਪੰਜਾਂ ਚੋਰਾਂ ਨੇ ਢਾਏ ਨੇ। ਆਪਣੇ ਆਪ ਨੂੰ ਯੋਧੇ ਪਰਾਕਰਮੀ, ਮਹਾਂਬਲੀ ਪਰਾਕਰਮੀ, ਯੋਧੇ ਬਾਦਸ਼ਾਹ, ਚੱਕਰਵਰਤੀ ਕਹਾਉਣ ਵਾਲੇ ਵੀ ਇਹਨਾਂ ਪੰਜਾਂ ਨੇ ਢਾਏ ਨੇ, ਜਿਹਨੂੰ ਕਹਿੰਦੇ ਨੇ ਬ੍ਰਹਮਾ ਨੇ ਇਸ ਸੰਸਾਰ ਦੀ ਉਤਪਤੀ ਕੀਤੀ, ਪਰ ਬ੍ਰਹਮਾ ਵੀ ਇਸ ਤੋਂ ਨਹੀਂ ਬਚਿਆ। ਤੇਤੀ ਕਰੋੜ ਦੇਵੀ ਦੇਵਤੇ ਨੇ, ਉਹ ਵੀ ਇਹਨਾਂ ਦੇ ਪ੍ਰਕੋਪ ਤੋਂ ਨਹੀਂ ਬਚ ਸਕੇ। ਐਡੇ ਵੱਡੇ ਪੰਜ ਚੋਰ ਨੇ।
ਵੱਡੇ ਵੱਡੇ। ਸਤਿਗੁਰੂ ਕਹਿੰਦੇ ਨੇ ਇਹ ਐਸੇ ਹੀ ਪੰਜ ਚੋਰ ਨੇ, ਪੰਚੋ ਹੀ ਮੋਹਿ ਛਲੀ ਰੇ। ਇਹਨਾਂ ਦੇ ਪੰਜਾਂ ਦਾ ਮੋਹ ਐਡਾ ਤਗੜਾ ਹੈ, ਕੋਈ ਵਿਰਲਾ ਹੀ ਬਚਦਾ ਹੈ, ਪਰ ਉਹ ਬਚਦਾ ਕੁੱਟਣ ਸੋ ਜੋ ਮਨ ਕੋ ਕੁੱਟੈ, ਮਨ ਕੁੱਟੈ ਤੋ ਜਮ ਤੇ ਛੁੱਟੈ, ਕੁੱਟ ਕੁੱਟ ਮਨ ਕਸਵੱਟੀ ਲਾਏ। ਜਿਹਨੇ ਮਨ ਨੂੰ ਕੁੱਟਿਆ, ਅਸੀਂ ਤਾਂ ਸੰਸਾਰ ਕੁੱਟਣ ਪਿੱਛੇ ਪਏ ਹਾਂ, ਨਿੰਦਿਆ ਚੁਗਲੀ ਪਿੱਛੇ ਪਏ ਹਾਂ, ਫਲਾਨਾ ਇਸ ਤਰ੍ਹਾਂ ਦੀ, ਫਲਾਨਾ ਇਸ ਤਰ੍ਹਾਂ, ਉਹ ਤੂੰ ਕਿਸ ਤਰ੍ਹਾਂ ਇਹ ਧਿਆਨ ਕਰ, ਕਿਉਂਕਿ ਦੂਜੇ ਦੀ ਸੋ ਮੰਜੀ ਥੱਲੇ ਸੋਟਾ ਮਾਰਨਾ ਸੌਖਾ, ਆਪਣੇ ਔਖਾ ਹੈ। ਕਹਿੰਦੇ ਤੂੰ ਕੈਸਾ ਹੈ ਉਹ ਯਾਦ ਕਰ, ਤੂੰ ਕਿਸ ਤਰ੍ਹਾਂ ਦਾ ਹੈ, ਆਪਣਾ ਧਿਆਨ ਕਰ, ਦੂਜੇ ਦਾ ਨਹੀਂ। ਅਸੀਂ ਹਮੇਸ਼ਾ ਦੂਜੇ ਦਾ ਧਿਆਨ ਕਰਦੇ ਹਾਂ, ਆਪਦਾ ਕਦੇ ਨਹੀਂ ਕੀਤਾ। ਚਾਹੇ ਅਸੀਂ ਕਾਮੀ, ਕ੍ਰੋਧੀ, ਲੋਭੀ, ਪਖੰਡੀ ਹੋਈਏ, ਸਾਨੂੰ ਸਾਡਾ ਨਹੀਂ ਪਤਾ। ਕਹਿੰਦੇ ਆਪਦਾ ਪਤਾ ਕਰ, ਕਲਯੁਗ 'ਚ ਪ੍ਰਵਾਨ ਤਾਂ ਹੋਏਗਾ। ਇਹੀ ਜਿਨ ਮਿਲ ਮਾਰੇ ਪੰਚ ਸੂਰਬੀ, ਐਸੋ ਕੌਣ ਬਲੀ ਰੇ। ਜਿਨ ਪੰਚ ਮਾਰ ਬੇਦਾਰ ਗੋਦਾਰੇ, ਸੋ ਪੂਰਾ ਇਹ ਕਲੀ ਰੇ ਰਹਾ। ਕਹਿੰਦੇ ਐਸਾ ਕਿਹੜਾ ਹੈ ਜਿਹਨੇ ਪੰਜ ਸੂਰਮੇ ਢਾਏ ਨੇ, ਇਹਨਾਂ ਨੂੰ ਮਾਰਿਆ, ਐਸਾ ਕਿਹੜਾ ਮਹਾਂਬਲੀ ਪਰਾਕਰਮੀ ਯੋਧਾ ਹੈ ਜਿਹਨੇ ਪੰਜ ਮਾਰ ਕੇ ਇਹਨਾਂ ਨੂੰ ਖਦੇੜ ਕੇ ਬਾਹਰ ਕੱਢ ਦਿੱਤਾ, ਆਪਣੇ ਵੱਸ ਕਰ ਲਿਆ, ਆਪਣੇ ਨੌਕਰ ਬਣਾਇਆ। ਤੇ ਜਿਹਨੇ ਵੱਸ ਕੀਤਾ ਹੈ ਉਹਦੀ ਕਲਾ ਵੀ ਸੰਪੂਰਨ ਹੈ, ਉਹ ਆਇਆ ਵੀ ਪ੍ਰਵਾਨ ਹੈ, ਜਿਹੜਾ ਉਹਦਾ ਸੰਗ ਕਰਦਾ ਉਹ ਵੀ ਪ੍ਰਵਾਨ ਹੈ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ, ਕਿਉਂਕਿ ਦੁਨੀਆ ਜਿੱਤਣ ਵਾਲਾ ਸਿਕੰਦਰ ਖਾਲੀ ਹੱਥ ਗਿਆ। ਉਹ ਇੱਕ ਗੱਲ ਕਹਿੰਦਾ, ਕਹਿੰਦਾ ਵੀ ਮੈਂ ਲੋਭ ਨਹੀਂ ਜਿੱਤ ਸਕਿਆ, ਤ੍ਰਿਸ਼ਨਾ ਨਹੀਂ ਮੇਰੀ ਬੁੱਝੀ, ਤੇ ਸਾਰਾ ਰਾਜ ਭਾਗ ਜਿੱਤਿਆ, ਸਾਰੀ ਦੁਨੀਆ ਜਿੱਤੀ, ਪਰ ਖਾਲੀ ਗਿਆ ਵੀ ਇਸ ਸੰਸਾਰ ਤੋਂ ਲੈ ਕੇ ਕੁਛ ਨਹੀਂ ਗਿਆ। ਇਸੇ ਦੀ ਸਤਿਗੁਰੂ ਕਹਿੰਦੇ ਨੇ ਸਭ ਤੋਂ ਵੱਡਾ ਪਰਾਕਰਮੀ ਸੂਰਮਾ ਹੀ ਉਹ ਬਾਦਸ਼ਾਹ ਹੀ ਉਹ ਹੈ ਜਿਹਨੇ ਪੰਜ ਚੋਰ ਵਸ ਕਰ ਲਏ ਨੇ, ਚਾਹੇ ਅੱਤ ਦਾ ਹੀ ਗਰੀਬ ਕਿਉਂ ਨਹੀਂ। ਗਰੀਬੀ ਮਾਇਨੇ ਨਹੀਂ, ਮਨ ਦੀ ਅਮੀਰੀ ਮਾਇਨੇ ਰੱਖੀ ਹੈ। ਗਰੀਬੀ ਗਦਾ ਮਾਰੀ ਖੰਨਾ ਸਗਲ ਵੇ ਇਸ਼ਾਰੀ, ਇਸ ਆਗੇ ਕੋਨਾ ਟਿਕਾ ਵਗਾੜੀ, ਗੁਰ ਪੂਰੇ ਕਲ ਸਾਰੀ। ਮਨ ਦੀ ਗਰੀਬੀ ਮੰਗੀ ਹੈ, ਨਿਮਰਤਾ। ਸਤਿਗੁਰੂ ਕਹਿੰਦੇ ਨੇ ਵੱਡੀ ਕੌਮ ਵਸ ਭਾਗੈ ਨਾਹੀ, ਮਹਕਮ ਫੌਜ ਹਠਲੀ ਰੇ। ਕਹਿੰਦੇ ਦੇਖੋ ਇਹ ਪੰਜ ਚੋਰਾਂ ਦੀ ਐਡੀ ਤਗੜੀ ਫੌਜ ਹੈ, ਵੱਡੀ ਕੌਮ, ਬਹੁਤ ਵੱਡੀ ਕੌਮ ਹੈ। ਲੋਭ ਦੇ ਵੀ ਅੱਗੇ ਰੂਪ ਨੇ, ਮੋਹ ਦੇ ਵੀ ਅੱਗੇ ਰੂਪ ਨੇ, ਈਰਖਾ ਦਵੈਸ਼ ਦੇ ਵੀ ਨੇ, ਇਹ ਸਾਰੇ ਉਸੇ ਦੇ ਰੂਪ ਨੇ ਮਾਇਆ ਦੇ। ਵੱਡੀ ਕੌਮ, ਬੜੀ ਵੱਡੀ ਕੌਮ ਆ, ਵਸ ਭਾਗੈ ਨਹੀਂ, ਇਹ ਭੱਜਦੀ ਨਹੀਂ ਹੈ। ਮੋਹਕਮ ਫੌਜ ਹਠਾਲੀ ਰੇ, ਬੜੀ ਭਾਰੀ ਫੌਜ ਹੈ ਜੀ। ਕਹ ਨਾਨਕ ਜਿਨ ਜਨ ਨਿਰਦਲਿਆ, ਸਤਿਗੁਰ ਕੈ ਸਤ ਸੰਗ ਸਾਧ ਸੰਗਤ ਕੈ ਝੱਲੀ ਰੇ। ਕਹਿੰਦੇ ਦਾਸ ਨਾਨਕ, ਧੰਨ ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਦਾਸ ਨਾਨਕ ਕਹਿੰਦਾ ਕੀ ਭਾਈ, ਤਿੰਨ ਜਨ ਨਿਰਦਲਿਆ, ਉਸੇ ਜਨ ਨੇ, ਉਸੇ ਭਗਤ ਨੇ ਇਹਨਾਂ ਨੂੰ ਮਾਰ ਖੁਦੇੜਿਆ, ਉਸੇ ਨੇ ਇਹਨਾਂ ਤੇ ਜਿੱਤ ਪਾਈ ਹੈ। ਸਾਧ ਸੰਗਤ ਕੈ ਝੱਲੀ ਰੇ, ਉਹ ਜਿਹੜਾ ਸਤ ਸੰਗਤ ਵਿੱਚ ਝੱਲਾ ਬਣਿਆ, ਸਤ ਸੰਗਤ ਵਿੱਚ ਆਇਆ, ਜਿਹਨੂੰ ਸਤਿਗੁਰੂ ਕਹਿੰਦੇ ਨੇ ਲੋਕ ਕਹੇ ਕਬੀਰ ਬੋਰਾਨਾ, ਕਬੀਰ ਕਾ ਮਰਮ ਰਾਮ ਪਹਿਚਾਨੈ, ਕੋਈ ਆਖੈ ਭੂਤਨਾ, ਕੋਈ ਕਹੇ ਬੇਤਾਲਾ, ਕੋਈ ਆਖੈ ਆਦਮੀ, ਨਾਨਕ ਵਿਚਾਰਾ। ਨਾਨਕ ਪਿਆ ਦੀਵਾਨਾ ਸਾਕਾ, ਨਾਨਕ ਬੋਰਾਨਾ ਹਉ ਗੁਰ ਮਿਲ ਏਕ ਪਛਾਨਾ। ਕਹਿੰਦੇ ਮੈਂ ਤਾਂ ਇੱਕ ਦੀ ਸਾਂਝ ਪਾ ਲਈ, ਲੋਕ ਪਾਗਲ ਬੋਰਾ ਪਖੰਡੀ ਕਹੀ ਜਾਂਦੇ, ਕਹਿਣ ਦਿਓ, ਪਰ ਮੈਂ ਸਾਂਝ ਇੱਕ ਦੇ ਨਾਲ ਪਾਈ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਇਸ ਲਈ ਸਤਿਗੁਰੂ ਕਹਿੰਦੇ ਨੇ ਜਿੱਤਣਾ ਚਾਹੁੰਦਾ ਮਨ ਪੰਜ ਚੋਰ ਜਿੱਤਣਾ ਚਾਹੁੰਦਾ ਗੁਰੂ ਦੀ ਸੰਗਤ ਵਿੱਚ ਆ, ਤਾਂ ਕਿ ਆਇਆ ਵੀ ਪ੍ਰਵਾਨ, ਇਸ ਸੰਸਾਰ ਵਿੱਚ ਵਸਿਆ ਵੀ ਪ੍ਰਵਾਨ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਦਿਓ ਸੀਸ ਕਰੋ ਅਰਦਾਸ, ਅੱਗੇ ਤੋਂ katha ਵਿਚਾਰਾ ਕਰਨ ਦੀ ਜਾਚ ਆ ਜਾਵੇ, ਲੇਖਾ ਕਤੈ ਨ ਛੂਟੀਐ। ਖਿਨ ਖਿਨ ਭੁੱਲਣ ਹਾਰ ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ ਦੇਹੁ ਸੱਜਣ ਅਸੀਸੜੀਆਂ ਜੋ ਹੋਵੈ ਸਾਹਿਬ ਸੁਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।